ਘੋੜਾ ਦਿਖਾਉਣ ਲੱਗਿਆ ਬਾਦਸ਼ਾਹ, ਬਹੁਤ ਚੰਗਾ ਘੋੜਾ, ਬਹੁਤ ਚੰਗੀ ਬਰੀਡ ਕਰ ਰਿਹਾ ਘੋੜਾ ਸੱਜਣੋ। ਬਹੁਤ ਚੰਗੇ ਬੱਚੇ ਆ ਰਹੇ ਨੇ ਇਹਦੇ। ਮਾਰਵਾੜੀ ਘੋੜੀਆਂ ਤੇ ਵੀ ਬੱਚੇ ਨੁਕਰੇ ਆ ਰਹੇ ਨੇ ਤੇ ਚੰਬੀਆਂ ਤੇ ਵੀ ਲਾਜਵਾਬ ਬੱਚੇ ਆ ਰਹੇ ਨੇ। ਬਿਊਟੀ ਬਹੁਤ ਚੰਗੀ ਆ ਰਹੀ ਆ ਬੱਚਿਆਂ ਦੀ ਤੇ ਸਟੱਡ ਸਰਵਿਸ ਇਹਦੀ ਚੱਲ ਰਹੀ ਆ ਤੇ ਘੋੜੀਆਂ ਤੋਂ ਮੇਟ ਹੋ ਰਹੀਆਂ ਨੇ। ਜਿਹੜਾ ਕੋਈ ਸੱਜਣ ਆਪਣੇ ਘਰੇ ਇੱਕ ਸੋਹਣਾ ਜਿਹਾ ਬੂਟਾ ਲਾਉਣਾ ਚਾਹੁੰਦਾ, ਇਸ ਘੋੜੇ ਤੋਂ ਘੋੜੀ ਮੇਟ ਕਰਾ ਸਕਦੇ ਹੋ। ਘੋੜੇ ਦੀ ਗੱਲਬਾਤ ਕਰਦੇ ਹਾਂ ਆਪਾਂ, ਤੁਹਾਨੂੰ ਇਹਦੀ ਜਾਣਕਾਰੀ ਸਾਂਝੀ ਕਰਦੇ ਹਾਂ, ਕਿੱਥੇ ਖੜ੍ਹਾ ਗਾ, ਕਿਹੜਾ ਘੋੜਾ ਇਹ, ਤੇ ਇਹਦੀਆਂ ਸਾਰੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਾਂਗੇ ਕੱਲੀ ਕੱਲੀ। ਤੇ ਘੋੜੇ ਦੀ ਤੁਸੀਂ ਬਣਤਰ, ਬਾਡੀ ਚੈੱਕ ਕਰੋ, ਤੁਸੀਂ ਲੰਬਾਈ ਲੰਬੂਈ ਚੈੱਕ ਕਰੋ, ਲੈਂਥ, ਫੇਸ, ਸੁੰਬ ਵਗੈਰਾ ਕਿੰਨੇ ਮਜ਼ਬੂਤ ਤੇ ਕਿੰਨਾ ਬਾਡੀਦਾਰ ਲੰਬਾ ਲੰਜਾ ਘੋੜਾ ਗਾ। ਕੰਨ ਕਨੌਤੀ ਦਾ ਬਹੁਤ ਸ਼ੌਕੀਨ ਆ। ਇਹਦੇ ਬੱਚੇ ਆ ਰਹੇ ਨੇ, ਬਹੁਤ ਚੰਗੇ ਚੰਗੇ ਬੱਚੇ ਆ ਰਹੇ ਨੇ। ਆ ਤੁਸੀਂ ਨਾਲ ਫੋਟੋਆਂ ਦੇਖ ਰਹੇ ਹੋ ਬੱਚਿਆਂ ਦੀਆਂ। ਜਿਹੜੀ ਵੱਡੀ ਗੱਲ ਆ ਨਾ, ਮਾਰਵਾੜੀ ਘੋੜੀਆਂ ਦੇ ਉੱਪਰ ਵੀ ਨੁਕਰੇ ਬੱਚੇ ਆ ਰਹੇ ਨੇ। ਆ ਤੁਸੀਂ ਸਾਰੀਆਂ ਫੋਟੋਆਂ ਦੇਖੋ, ਇਹਦੇ ਵਿੱਚ ਅੱਗੇ ਇੱਕ ਫੋਟੋ ਆਊਗੀ, ਉਹਦੇ ਵਿੱਚ ਮਾਰਵਾੜੀ ਘੋੜੀ ਨੇ ਨੁਕਰਾ ਬੱਚਾ ਦਿੱਤਾ ਹੋਇਆ, ਜਮਾਂ ਐਨ ਓਕੇ ਆ। ਬਾਕੀ ਤੁਸੀਂ ਆ ਬੱਚੇ ਦੇਖੀ ਚੱਲੋ, ਬਹੁਤ ਸੋਹਣੇ ਕੰਨ ਕਨੌਤੀ ਆ, ਬਹੁਤ ਸੋਹਣੀ ਬੱਚਿਆਂ ਦੀ ਬਾਡੀ ਆ, ਧੌਣ, ਹਿੱਕ ਤੇ ਮੂੰਹ ਮਾ ਬਹੁਤ ਸੋਹਣਾ ਬੱਚੇ ਬਰੀਡ ਕਰ ਰਿਹਾ ਹੈ ਘੋੜਾ। ਜੇ ਕਿਸੇ ਮਿੱਤਰ ਪਿਆਰੇ ਨੇ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਆ, ਆਪਣੇ ਘਰੇ ਇੱਕ ਸੋਹਣਾ ਜਿਹਾ ਚਿੱਟਾ ਬੂਟਾ ਲਾਉਣਾ, ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ, ਰੋਸ਼ਨ ਸ਼ਰਮਾ ਤੇ ਪ੍ਰਵੀਨ ਸ਼ਰਮਾ ਦਾ। ਮਿੱਤਰੋ, ਘੋੜਾ ਇਹ ਬਾਦਸ਼ਾਹ ਘੋੜਾ ਗਾ। ਚਾਰ ਵਾਰ ਇਸ ਘੋੜੇ ਨੇ ਸ਼ੋਅ ਜਿੱਤਿਆ ਹੋਇਆ, ਚੈਂਪੀਅਨ ਰਿਹਾ ਹੋਇਆ ਗਾ ਤੇ ਇਹਦੀ 67 ਪਲੱਸ ਹਾਈਟ ਆ। ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਇਹ ਬੱਚਾ ਗਾ, ਸਪੌਟਲੈਸ ਆ ਘੋੜਾ, ਸਪੌਟਲੈਸ ਹੀ ਅੱਗੇ ਬੱਚੇ ਪੈਦਾ ਕਰ ਰਿਹਾ। ਜੇ ਕੋਈ ਮਿੱਤਰ ਪਿਆਰਾ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ। ਪੰਜਾਵਾ ਸਟੱਡ ਫਾਰਮ ਦੇ ਉੱਪਰ ਮੌਜੂਦ ਆ। ਬਾਈਆਂ ਦਾ ਪਿੰਡ ਆ ਜਿਹੜਾ ਪੰਜਾਵਾ, ਲੰਬੀ ਹਲਕਾ ਪੈਂਦਾ, ਸ੍ਰੀ ਮੁਕਤਸਰ ਸਾਹਿਬ ਦੇ ਕੋਲ ਪਿੰਡ ਪੈ ਜਾਂਦਾ। ਬਾਕੀ ਤੁਸੀਂ ਜਾਣਕਾਰੀ ਹੈ ਜਿਹੜੀ ਬਾਈਆਂ ਤੋਂ ਲੈ ਸਕਦੇ ਹੋ। ਵੀਡੀਓ ਸ਼ੇਅਰ ਕਰ।